Hey everyone, and welcome back to my Mister and Missus Kanwar YouTube channel. ਮੈਂ ਇੱਧਰ ਕਾਰਪਟ ਕਲੀਨ ਕਰ ਰਹੀ ਹਾਂ, ਸਾਫ਼ ਕਰ ਰਹੀ ਹਾਂ ਤੇ ਕਿਉਂਕਿ ਅੱਜ ਮੇਰੇ fufad ਜੀ ਨੇ ਆਉਣਾ, ਉੱਥੇ ਹੀ ਰਹਿੰਦੇ ਸਾਡੇ ਨੀਅਰ ਹੀ। ਅੱਜ ਉਹਨਾਂ ਨੇ ਆਉਣਾ ਆ, ਸੋ ਉਹਨਾਂ ਨੂੰ ਮਿਲਿਆ ਨੂੰ ਬਹੁਤ ਬਹੁਤ ਸਾਲ ਹੋ ਗਏ ਆ ਤੇ ਜਦੋਂ ਦੇ ਅਸੀਂ ਇੱਥੇ ਆਏ ਉਹਨਾਂ ਨੂੰ ਅਸੀਂ ਮਿਲੇ ਨਹੀਂ। ਅੱਜ ਉਹਨਾਂ ਨੇ ਆਉਣਾ ਸਾਡੇ ਕੋਲ ਐਂਡ ਫਿਰ ਇਸ ਕਰਕੇ ਮੈਂ ਸਫਾਈ ਕਰ ਰਹੀ ਹਾਂ। ਤੇ ਚਲੋ ਜੀ, ਭੂਆ ਤਾਂ ਮੇਰੀ ਹੈ ਨਹੀਂ, ਮੇਰੀ ਭੂਆ ਦੀ ਡੈਥ ਹੋ ਚੁੱਕੀ ਆ। ਮੇਰੇ fufad ਜੀ ਇੱਥੇ ਰਹਿੰਦੇ ਆ ਇੰਗਲੈਂਡ। ਭੂਆ ਮੇਰੀ ਦੀ ਅਪਰੋਕਸੀਮੇਟਲੀ ਪੰਦਰਾਂ ਸਾਲ ਹੋ ਗਏ ਡੈਥ ਹੋਈ ਨੂੰ। ਹਾਂ, ਤੇ fufad ਜੀ ਮੇਰੇ ਇੱਥੇ ਰਹਿੰਦੇ ਆ। ਲਓ ਜੀ, ਮੈਂ ਤੇ ਵਿਵਾਨ ਇੱਧਰ ਕਰ ਰਹੇ ਹਾਂ ਇਹਦੇ ਪਾਪਾ ਦੀ ਵੇਟ, ਬਾਹਰ ਖੜੇ ਹੋ ਕੇ। ਇਹਦੇ ਪਾਪਾ ਆਉਂਦੇ ਪਏ ਸੀ, ਹੈਨਾ, ਡੈਡਾ ਆਉਂਦੇ ਪਏ। ਤੇ fufad ਜੀ ਨੂੰ ਫੋਨ ਕਰਕੇ ਹਟੀ ਮੈਂ ਹੁਣੇ ਹੀ। fufad ਜੀ ਕਹਿੰਦੇ ਘੰਟਾ ਕੁ ਲੱਗਣਾ ਆ ਤੇ ਫਿਰ ਆਉਣਗੇ ਉਹ, ਤਦ ਤੱਕ ਅਸੀਂ ਨਾਸ਼ਤਾ ਵਗੈਰਾ ਕਰ ਲਈਏ। ਸਫਾਈ ਮੈਂ ਸਾਰੀ ਕਰ ਲਈ ਆ ਤੇ ਖਾਣ ਪੀਣ ਦੀ ਕੋਈ ਪ੍ਰੈਪਰੇਸ਼ਨ ਨਹੀਂ। fufad ਜੀ ਕਹਿੰਦੇ ਮੇਰਾ ਫਾਸਟ ਆ ਸ਼ਿਵਰਾਤਰੀ ਦਾ, ਕੁਛ ਬਣਾਇਓ ਨਾ, ਤੇ ਉਹਨਾਂ ਨੇ ਕੁਛ ਵੀ ਨਹੀਂ ਖਾਣਾ ਪੀਣਾ। ਬਾਕੀ ਜਦ ਆਉਣਗੇ ਫਿਰ ਦੇਖਾਂਗੇ, ਹਨਾ। ਤੋ ਮੈਂ ਤੇ ਵੀ ਵੇਟਿੰਗ ਫॉर ਡੈਡਾ। ਬਾਹਰ ਮੀਂਹ ਪੈ ਕੇ ਹਟਿਆ ਤੇ ਠੰਡ ਬਹੁਤ ਜ਼ਿਆਦਾ ਆ, ਹਵਾ ਬਹੁਤ ਠੰਡੀ ਆ ਚੱਲ ਰਹੀ। ਦੇਖੋ, ਸਵੇਰੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਬਹੁਤ ਜ਼ਿਆਦਾ, ਹਾਲੇ ਵੀ ਬੱਦਲ ਹੋਇਆ ਪਿਆ।
ਸਾਢੇ ਸੱਤ ਪੌਣੇ ਤਿੰਨ ਮਿੰਟ ਲੈ।
ਆ ਲਓ ਜੀ, ਅਸੀਂ ਲਿਆਂਦਾ ਨਵਾਂ ਟੀਵੀ। ਆ ਲਿਆਂਦੀ ਐਲ ਈ ਡੀ ਸਕਰੀਨ, ਇਹ ਜੋ ਵੀ ਲੈ ਕੇ ਆਇਆ। ਇੱਧਰ ਫਿਕਸ ਕਰਨ ਲੱਗੇ ਹੋਏ ਆ।
ਆਪਾਂ ਲੈ ਕੇ ਆਏ ਆ ਸੈੱਲ। ਸੈੱਲ ਜਿਹੜੇ ਤਾਂ ਹੋਰ ਵਿੱਚ।
ਸੈੱਲ ਪੈਣੇ ਵਿੱਚ ਟੀਵੀ 'ਚ, ਰਿਮੋਟ 'ਚ, ਰਿਮੋਟ 'ਚ। ਸੋ ਹੁਣ ਅਸੀਂ ਦੇਖਿਆ ਕਰਾਂਗੇ ਟੀਵੀ। ਵਾਓ। ਲਓ ਜੀ, ਮੈਂ ਹੁਣ ਥੋੜਾ ਜਿਹਾ ਥੋੜਾ ਬਹੁਤਾ ਰੈਡੀ ਹੋ ਗਈ ਹਾਂ ਤੇ ਵਿਵਾਨ ਇੱਧਰ ਖੇਡਣ ਲੱਗਾ ਵਾ। ਵਿਵਾਨ ਨੂੰ ਵੀ ਮੈਂ ਕੱਪੜੇ ਪਾਤੇ ਸੀ ਨਵੇਂ ਤੇ ਵਿੱਕੀ ਵੀ ਆ ਗਏ ਆ। ਹੁਣ ਪਹਿਲਾਂ ਅਸੀਂ ਨਾਸ਼ਤਾ ਕਰਾਂਗੇ, fufad ਜੀ ਨੂੰ ਘੰਟਾ ਕੁ ਲੱਗ ਜਾਣਾ, ਤਦ ਤੱਕ ਅਸੀਂ ਨਾਸ਼ਤਾ ਕਰਾਂਗੇ। ਸੋ ਗਾਇਸ, fufad ਜੀ ਆ ਗਏ ਸੀ ਤੇ ਹੁਣ ਚਲੇ ਵੀ ਗਏ ਆ ਤੇ ਉਹਨਾਂ ਨੂੰ ਕੈਮਰੇ ਦੇ ਵਿੱਚ ਨਹੀਂ, ਅਹ ਕਈਆਂ ਨੂੰ ਨਹੀਂ ਪਸੰਦ ਹੁੰਦਾ ਕੈਮਰੇ ਦੇ ਸਾਹਮਣੇ ਆਉਣਾ। ਸੋ fufad ਜੀ ਕੁਛ ਕੁ ਸਮਾਨ ਲੈ ਕੇ ਆਏ ਸੀ ਵਿਵਾਨ ਵਾਸਤੇ। ਇੱਕ ਆਹ ਵਿਵਾਨ ਲਈ fufad ਜੀ ਲੈ ਕੇ ਆਏ ਟਰੈਕ ਸੂਟ। ਟਰੈਕ ਸੂਟ ਇਹ ਬਹੁਤ ਪਿਆਰਾ।
ਇਹ ਟੌਇਜ਼ ਲੈ ਕੇ ਆਏ ਆ, ਇਹ ਵਾਲੇ ਟੌਇਜ਼ ਲੈ ਕੇ ਆਏ ਵਿਵਾਨ ਵਾਸਤੇ ਮਾਮਾ। ਤੇ ਇੱਕ ਇਹ ਲੈ ਕੇ ਆਏ ਆ ਬੇਬੀ ਬਾਥ ਨਵਾਉਣ ਵਾਸਤੇ ਵਿਵਾਨ ਨੂੰ, ਜੌਨਸਨਸ ਬੇਬੀ ਦਾ। ਇਹਦੇ ਨਾਲ ਜਿਹੜਾ ਇਹ ਅਗਰ ਆਈਜ਼ ਦੇ ਵਿੱਚ ਚਲਿਆ ਵੀ ਜਾਵੇ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ, ਨਾ ਹੀ ਬੱਚੇ ਦੀ ਅੱਖਾਂ 'ਚੋਂ ਹੰਝੂ ਵਗੈਰਾ, ਪਾਣੀ ਵਗੈਰਾ ਆਉਂਦਾ। ਤੇ ਇੱਕ ਇਹ ਸੂਟ ਵਿਵਾਨ ਵਾਸਤੇ, ਇਹਦੇ ਵਿੱਚ ਫਾਈਵ ਸੈੱਟ ਹੁੰਦੇ, ਇਸ ਤਰ੍ਹਾਂ ਹੁੰਦੇ ਰੋਮਪਰ ਸੈੱਟ, ਲਾਈਕ ਇਸ ਤਰ੍ਹਾਂ ਹੁੰਦੇ ਨਾ ਇਹ। ਸੋ ਇਹ ਆ, ਵਾਓ। ਗਾਈਸ, ਹੁਣ ਮੈਂ ਇੱਥੇ ਬਣਾਉਣ ਲੱਗੀ ਹਾਂ ਸ਼ਿਵਲਿੰਗ, ਕਿ ਅੱਜ ਹੈਗੀ ਸ਼ਿਵਰਾਤਰੀ। ਵਿਵਾਨ ਸੁੱਤਾ ਆ ਤੇ ਵਿਵਾਨ ਦੀ ਮੈਂ ਫੋਟੋ ਕਲਿੱਕ ਕਰਨੀ ਆ ਜਦੋਂ ਉੱਠੂਗਾ। ਸੋ ਮੈਂ ਕਿਹਾ ਉਹਦੇ ਸੁੱਤੇ ਸੁੱਤੇ ਬਣਾ ਲੈਂਦੀ ਹਾਂ। ਸੋ ਮੈਂ ਬਦਾਮ ਲਏ ਆ, ਚਾਵਲ ਲਏ ਆ ਐਂਡ ਪੀਲੀ ਦਾਲ ਲਈ, ਦਲੇ ਛੋਲਿਆਂ ਦੀ। ਸੋ ਮੈਂ ਬਣਾ ਲਵਾਂ। ਲਓ ਜੀ। ਸੋ ਗਾਇਸ, ਵਿਵਾਨ ਵੀ ਉੱਠ ਗਿਆ। ਸੋ ਇੱਧਰ ਮੈਂ ਇਹ ਸ਼ਿਵਲਿੰਗ ਜਿਹਾ ਮੇਰਾ ਬਸ ਕੰਪਲੀਟ ਹੋਣ ਵਾਲਾ, ਬਸ ਥੋੜਾ ਹੀ ਰਹਿ ਗਿਆ।
ਚਲੋ ਜੀ, ਚਾਵਲ ਵੀ ਮੁੱਕ ਗਏ, ਚਾਵਲ ਹੋਰ ਲੈਣ ਜਾਣਾ ਪੈਣਾ ਆ ਕਿਉਂਕਿ ਤ੍ਰਿਸ਼ੂਲ ਵੀ ਬਣਾਉਣਾ ਆ। ਸੋ ਮੈਂ ਹੋਰ ਚਾਵਲ ਲੈ ਕੇ ਆਉਂਦੀ ਹਾਂ। ਸੋ ਇਹਦੇ ਵਿੱਚ ਮੈਂ ਬਣਾਉਣੇ ਨਾਈਨ, ਕਿਉਂਕਿ ਵਿਵਾਨ ਨਾਈਨ ਮੰਥਸ ਦਾ ਹੋ ਗਿਆ, ਇਸ ਕਰਕੇ। Guys,
Hello guys. Hello guys.
Guys, Vicky ਆ ਗਏ ਘਰੇ। ਹੁਣ ਅਸੀਂ ਚੱਲੇ ਆ ਮਾੜਾ ਜਿਹਾ ਫਾਰਮੇਸੀ ਤੇ ਵਿਵਾਨ ਦੀ ਵਿਵਾਨ ਦੀ ਐਵੇਂ ਵਿਟਾਮਿਨ ਡ੍ਰੌਪਸ ਲੈਣੀਆਂ।
ਘੁੰਮੀ ਘੁੰਮੀ ਕਰ। ਓਏ।
ਵੈਸੇ ਵਿੱਕੀ ਸਵੇਰੇ ਵੀ ਆਏ ਸੀ fufad ਜੀ ਨੂੰ ਮਿਲਣ ਵਾਸਤੇ, ਪਰ fufad ਜੀ ਲੇਟ ਹੋ ਗਏ, ਉਹਨਾਂ ਦਾ ਥੋੜ੍ਹਾ ਟਾਈਮ ਹੋ ਗਿਆ ਤੇ ਇਸ ਕਰਕੇ ਚਲੇ ਗਏ ਸੀ ਵਾਪਸ ਕੰਮ ਤੇ। ਸੋ ਹੁਣ ਆਇਆ, fufad ਜੀ ਨੂੰ ਵੀ ਨਹੀਂ ਮਿਲਿਆ। ਚਲੋ ਕੋਈ ਨਾ, ਹੁਣ ਅਸੀਂ ਚੱਲੇ ਵਿਵਾਨ ਦੀ ਡ੍ਰੌਪਸ ਲੈਣੀਆਂ, ਵਿਟਾਮਿਨ ਡ੍ਰੌਪਸ। ਤੇ ਸੋ ਇਸ ਵਲੋਗ ਨੂੰ ਅਸੀਂ ਇੱਥੇ ਹੀ ਐਂਡ ਕਰਦੇ ਹਾਂ, ਮਿਲਦੇ ਹਾਂ ਨਵੇਂ ਵਲੋਗ ਦੇ ਨਾਲ।
Bye bye guys.
ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਾ ਤਾਂ ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਸੋ ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। Bye bye and thank you for watching.